ਕਿਸਾਨ ਦੋਸਤੋ, ਇਸ ਸਮੇਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਹਾਂ ਕਿ ਜਿਵੇਂ ਬਹੁਤ ਸਾਰੇ ਕਿਸਾਨ ਵੀਰਾਂ ਸਵਾਲ ਆ ਰਹੇ ਕਿ ਐਤਕੀਂ ਵੱਖ-ਵੱਖ ਰਿਪੋਰਟਾਂ ਇਹ ਕਹਿ ਰਹੀਆਂ ਕਿ ਗਰਮੀ ਪੈ ਸਕਦੀ ਹੈ, ਤਾਂ ਗਰਮੀ ਤੋਂ ਬਚਾਉਣ ਵਾਸਤੇ ਕਣਕ ਦੇ ਉੱਪਰ ਅਸੀਂ ਕੀ ਕਰ ਸਕਦੇ ਹਾਂ। ਭਾਵੇਂ ਕਿ ਬਾਜ਼ਾਰ ਦੇ ਹਾਲਾਤ ਇਹ ਬਣੇ ਪਏ ਨੇ ਕਿ ਕਈ ਵਿਅਕਤੀ ਮੁਨਾਫਾਖੋਰ ਲਗਾਤਾਰ ਪ੍ਰਚਾਰ ਕਰ ਰਹੇ ਹੈ ਕਿ ਆਹ ਮੇਰੀ ਉੱਲੀ ਵਾਲੀ ਦਵਾਈ ਪਾ ਲਾ, ਆਹ ਪਾ ਲਾ, ਆਹ ਪਾ ਲਾ, ਤਾਂ ਉਹਨਾਂ ਤੋਂ ਬਚ ਕੇ ਵੀ ਰਹਿਣਾ। ਇੱਕ ਦੋ ਬੰਦੇ ਤਾਂ ਮੇਰੀਆਂ ਹੀ ਵੀਡੀਓ ਕੱਟ ਕੇ ਅਤੇ ਉਹਨੂੰ ਮੇਰੇ ਹੀ ਖਿਲਾਫ ਵਰਤੀ ਜਾ ਰਹੇ ਹੈ, ਤਾਂ ਇਹਨਾਂ ਚੀਜ਼ਾਂ ਤੋਂ ਬਚ ਕੇ ਤਾਂ ਆਪਾਂ ਗੱਲ ਕਰਦੇ ਹਾਂ ਕਿ ਗਰਮੀ ਤੋਂ ਬਚਾਉਣ ਵਾਸਤੇ ਆਪਾਂ ਘਾਟਾਂ ਵਾਲੀ ਸਪਰੇਅ ਦੀ ਗੱਲ ਨਹੀਂ ਮੈਂ ਕਰ ਰਿਹਾ, ਇੱਥੇ ਗਰਮੀ ਤੋਂ ਬਚਾਉਣ ਵਾਸਤੇ ਗੱਲ ਕਰ ਰਿਹਾ। ਤਾਂ ਮੈਂ ਹਾਂ ਕੁਲਦੀਪ ਸਿੰਘ ਸ਼ੇਰਗਮਰ ਖਾਈ, ਫਤਿਹ ਦੀ ਸਾਂਝ ਪਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੈਂ ਫਰਵਰੀ 2024 ਦੇ ਵਿੱਚ ਵੀਡੀਓ ਰਿਕਾਰਡ ਕਰ ਰਿਹਾ, ਕਿਉਂਕਿ ਫਰਵਰੀ 2024 'ਤੇ ਹੀ ਇਹ ਲਾਗੂ ਹੁੰਦੀ ਹੈ। ਜੇ ਇਹਨੂੰ 25 'ਚ ਕਦੇ ਕੋਈ ਦੇਖੇਗਾ ਤਾਂ ਉਸ ਸਮੇਂ ਹਾਲਾਤ ਹੋਰ ਹੋ ਸਕਦੇ ਆ। ਤਾਂ ਦੋਸਤੋ, ਪਹਿਲੀ ਗੱਲ ਕਿ ਇਸ ਸਾਲ ਕੁਛ ਸ਼ੁਰੂਆਤੀ ਰਿਪੋਰਟਾਂ ਇਹ ਦੱਸ ਰਹੀਆਂ, ਫਾਈਨਲ ਨਹੀਂ ਹੈਗਾ ਹਜੇ, ਦੱਸ ਰਹੀਆਂ ਕਿ ਅਗੇਤੀ ਗਰਮੀ ਪੈ ਸਕਦੀ ਹੈ। ਜੇਕਰ ਅਗੇਤੀ ਗਰਮੀ ਪੈਂਦੀ ਹੈ ਤਾਂ ਉਸ ਸਮੇਂ ਗਰਮੀ ਤੋਂ ਬਚਾਉਣ ਵਾਸਤੇ ਅਸੀਂ ਕੀ ਕਰਨਾ? ਭਾਵੇਂ ਕਿ ਲੋਕ ਦਾਅਵੇ ਜਿਹੜੇ ਮਰਜ਼ੀ ਕਰੀ ਜਾਣ, ਉਹ ਨਹੀਂ ਹੋਏਗਾ ਜਿਹੜਾ ਤੁਸੀਂ ਕਹਿੰਦੇ ਹੋ ਕਿ ਉੱਲੀ ਨਾਸ਼ਕ ਸਪਰੇਅ ਨਾਲ ਝਾੜ ਵੱਧ ਜਾਏਗਾ। ਉੱਲੀ ਨਾਸ਼ਕ ਦੀ ਸਪਰੇਅ ਕਰਨ ਦੀ ਹਜੇ ਜ਼ਰੂਰਤ ਨਹੀਂ ਹੈਗੀ ਪੰਜਾਬ 'ਚ ਕਿਤੇ ਵੀ, ਨਾ ਪੰਜਾਬ 'ਚ ਨਾ ਹਰਿਆਣੇ ਦੇ ਵਿੱਚ ਕੋਈ ਵੀ ਹਾਲਾਤ ਨਹੀਂ ਹੈਗਾ ਅਤੇ ਨਾ ਹੀ ਕੋਈ ਇਹੋ ਜਿਹੀ ਉੱਲੀ ਨਾਸ਼ਕ ਸਪਰੇਅ ਹੈਗੀ ਹੈ ਕਿ ਜਿਹੜੀ ਤੁਹਾਡੇ ਖੇਤ ਦੇ ਵਿੱਚ ਇੱਕ ਮਹੀਨਾ ਜਿਹੜਾ ਹੈਗਾ ਅਸਰ ਰੱਖ ਸਕੇ, ਕਿਉਂਕਿ ਹਜੇ ਤੀਕ ਇੱਕ ਮਹੀਨੇ ਤੱਕ ਕੋਈ ਇਹੋ ਜਿਹੀ ਦਿੱਕਤ ਆਉਣ ਵਾਲੀ ਨਹੀਂ। ਅਤੇ ਜਿਹੜਾ ਬਸਾਰ ਰੋਗ, ਹਲਦੀ ਰੋਗ ਦਾ ਲੋਕ ਪ੍ਰਚਾਰ ਕਰਦੇ ਹੈ, ਇਹ ਤਾਂ ਜਿਹੜੀਆਂ ਤੁਸੀਂ ਨਵੀਆਂ ਕਿਸਮਾਂ ਲਾਈਆਂ ਇਹਨਾਂ ਦੇ ਵਿੱਚ ਬਿਮਾਰੀ ਆਉਂਦੀ ਹੀ ਨਹੀਂ ਹੈਗੀ। ਤਾਂ ਆਪਾਂ ਗੱਲ ਕਰੀਏ, ਮੁੱਖ ਵਿਸ਼ਾ ਇਸ 'ਤੇ ਰੱਖੀਏ ਕਿ ਆਪਾਂ ਗਰਮੀ ਤੋਂ ਬਚਾਉਣ ਵਾਸਤੇ ਕਣਕ ਦੇ ਵਿੱਚ ਕੀ ਕਰਨਾ। ਦੇਖੋ, ਗਰਮੀ ਤੋਂ ਬਚਾਉਣ ਵਾਸਤੇ ਕਣਕ ਦੇ ਵਿੱਚ ਸਭ ਤੋਂ ਵਧੀਆ ਰੋਲ ਹੁੰਦਾ ਪੋਟਾਸ਼ ਦਾ। ਜਿਹੜੀ ਪੋਟਾਸ਼ ਹੈਗੀ ਹੈ, ਇਹਦਾ ਸਪਰੇਅ ਜੇ ਤੁਸੀਂ ਕਣਕ ਦੇ ਵਿੱਚ ਕਰਦੇ ਹੋ ਤਾਂ ਇਹਦੇ ਨਾਲ ਤੁਹਾਡਾ ਜਿਹੜਾ ਹੈਗਾ ਗਰਮੀ ਤੋਂ ਬਚਾਉਂਦੀ ਹੈ, ਗਰਮੀ ਨਾਲ ਲੜਨ ਦੀ ਸ਼ਕਤੀ ਦਿੰਦੀ ਹੈ। ਭਾਵੇਂ ਉੱਥੇ ਤੁਹਾਡਾ 5234 ਹੈ ਅਤੇ ਭਾਵੇਂ ਤੁਹਾਡਾ ਉੱਥੇ 13045 ਹੈ। ਪਰੰਤੂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਕੀ ਸਿਫਾਰਸ਼ ਕਰਦੀ ਹੈ, ਆਪਾਂ ਉਹ ਦੇਖੀਏ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦਾ ਕਹਿਣਾ ਹੈ ਕਿ ਵੱਧਦੇ ਹੋਏ ਤਾਪਮਾਨ ਤੋਂ ਫਸਲਾਂ ਨੂੰ ਬਚਾਉਣ ਦੇ ਲਈ ਤੁਸੀਂ ਖੇਤ ਦੇ ਵਿੱਚ 2 ਸਪਰੇਅ Potassium nitrate 13045 ਦੇ ਕਰ ਸਕਦੇ ਹੋ। ਇਹ ਕਦੋਂ ਕਦੋਂ ਅਤੇ ਪਹਿਲਾਂ ਕਰਨਾ ਕਿੰਨਾ ਹੈਗਾ? 100 ਲੀਟਰ ਪਾਣੀ ਦੇ ਵਿੱਚ 2 ਕਿਲੋ ਪਾ ਕੇ, ਇਹ ਕਹਿੰਦੇ 200 ਲੀਟਰ ਪਾਣੀ ਵਰਤੋ, 4 ਕਿਲੋ ਸਪਰੇਅ ਕਰੋ। ਇਹ ਕਹਿੰਦੇ ਆ ਕਿ ਜਦੋਂ ਤੁਹਾਡਾ ਗੋਭ ਵਾਲਾ ਪੱਤਾ ਨਿਕਲ ਆਉਂਦਾ, ਗੋਭ ਵਾਲਾ ਪੱਤਾ ਕੀ ਹੁੰਦਾ ਮੈਂ ਅੱਗੇ ਦੱਸਦਾ।
ਤੇ ਦੂਸਰਾ ਜਿਹੜਾ ਹੈਗਾ ਬੂਰ ਪੈਣ ਸਮੇਂ ਕਰਨ ਲਈ ਇਹਨਾਂ ਨੇ ਕਿਹਾ। ਭਾਵੇਂ ਕਿ ਜਿਹੜਾ ਹੈਗਾ ਜੇ ਕਿਸਾਨ ਵੀਰ ਦੋ ਸਪਰੇਅ ਨਹੀਂ ਕਰਦੇ, ਕਿਸਾਨ ਵੀਰ ਇੱਕ ਹੀ ਸਪਰੇਅ ਕਰਨੀ ਚਾਹੁੰਦਾ ਹੈ, ਤਾਂ ਉਹਦੇ ਲਈ ਜਿਹੜਾ ਬੈਸਟ ਟਾਈਮ ਹੋਏਗਾ ਉਹ ਇਹ ਹੋਏਗਾ ਜਿਸ ਸਮੇਂ ਕਣਕ ਦਾ ਜਿਹੜਾ ਹੈਗਾ ਛਿੱਟੇ ਨਿਕਲ ਆਏ ਤੇ ਬੂਰ ਪਿਆ ਹੋਇਆ, ਠੀਕ ਹੈ। ਜਿਸ ਸਮੇਂ ਬੂਰ ਪਿਆ ਹੋਇਆ ਤੇ ਛਿੱਟੇ ਨਿਕਲ ਆਏ, ਉਦੋਂ ਤੁਸੀਂ ਇੱਕ ਸਪਰੇਅ ਕਰੋਗੇ ਤਾਂ ਉਹ ਵੀ ਕੰਮ ਕਰੇਗਾ। ਅੱਛਾ, ਇਹ ਤੁਸੀਂ ਦੇਖ ਰਹੇ ਹੋ ਕਿ ਇਹ ਦੇਖੋ ਝੰਡਾ ਪੱਤਾ ਨਿਕਲ ਰਿਹਾ, ਇਹ ਝੰਡਾ ਪੱਤਾ ਨਿਕਲ ਰਿਹਾ, ਜਿਹਨੂੰ ਅਸੀਂ boot leaf ਸਟੇਜ ਕਹਿੰਦੇ ਹਾਂ। boot leaf ਉਹ ਪੱਤਾ ਜਿਹੜੇ ਪੱਤੇ ਦੇ ਵਿੱਚ ਮੁੰਜਰ ਲਪੇਟੀ। ਦੂਜਾ ਸਪਰੇਅ ਕਰਨਾ ਜਦੋਂ ਆ ਨਿੱਕਾ ਨਿੱਕਾ ਬੂਰ ਪੈ ਗਿਆ, ਦੇਖੋ ਜੀ ਬੂਰ ਪਿਆ ਹੋਇਆ ਨਾ ਇੱਥੇ ਉਸ ਸਮੇਂ, ਠੀਕ। ਦੂਜਾ anthesis ਸਟੇਜ ਤੇ, ਪਹਿਲਾ boot leaf ਤੇ। ਜਿਹਨੇ ਇੱਕ ਸਪਰੇਅ ਕਰਨਾ ਹੈ ਉਹ ਉਦੋਂ ਕਰੇਗਾ ਜਦੋਂ ਬੂਰ ਪੈਂਦਾ ਹੈਗਾ। ਕਲੀਅਰ? ਇਹਦੇ ਤੋਂ ਬਿਨਾ ਇਹਨਾਂ ਨੇ ਕਿਹਾ ਹੈ ਕਿ ਤੁਸੀਂ salicylic acid ਵੀ ਵਰਤ ਸਕਦੇ ਹੋ 15 ਗ੍ਰਾਮ ਪ੍ਰਤੀ ਕਿੱਲਾ। ਇਹਨੂੰ 450 ml ethyl alcohol 'ਚ ਘੋਲ ਕੇ 200 ਲੀਟਰ ਪਾਣੀ ਦਾ ਨਾਲ ਜਿਹੜਾ ਹੈਗਾ ਇਹਦਾ ਸਪਰੇਅ ਤੁਸੀਂ ਕਰ ਸਕਦੇ ਹੋ। ਤੇ ਇਹਦਾ ਵੀ ਸਪਰੇਅ ਉਦੋਂ ਕਰਨਾ, ਦੋ ਸਪਰੇਅ, ਪਹਿਲਾ boot leaf ਤੇ, ਤੇ ਦੂਜਾ ਤੂੰ ਜਿਹੜਾ ਸਪਰੇਅ ਕਰਨਾ ਹੈਗਾ early milk stage, ਠੀਕ ਹੈ। ਇਹਦੇ 'ਚ ਥੋੜ੍ਹਾ ਫਰਕ ਹੋ ਗਿਆ, ਪਹਿਲਾ ਬੂਟ ਸਟੇਜ ਤੇ ਤੇ ਦੂਜਾ ਅਰਲੀ ਮਿਲਕ ਸਟੇਜ ਉੱਤੇ ਕਰਨਾ। ਤੇ ਜਿਹੜਾ ਹੈਗਾ ਤੁਹਾਡਾ ਇਹ 13045 ਪਹਿਲਾ ਸਪਰੇਅ, ਜਿਵੇਂ ਆ ਦੇਖੋ ਕਿ ਆਹ ਝੰਡਾ ਪੱਤਾ ਨਿਕਲਣਾ ਸ਼ੁਰੂ ਹੋਇਆ ਤੇ ਦੂਜਾ ਆਹ ਜਿਹੜਾ ਬੂਰ ਪੈਣ ਲੱਗਿਆ, ਇਹਨਾਂ ਸਟੇਜ ਦੇ ਉੱਤੇ ਕਰਨਾ। ਜੇ ਕੋਈ ਇੱਕ ਕਰਨਾ ਚਾਹੁੰਦਾ ਤਾਂ ਉਹ ਬਾਹਰ ਵਾਲੇ ਦੇ ਬਾਅਦ ਵਾਲੇ ਵਿੱਚ ਕਰ ਸਕਦਾ ਜਦੋਂ ਬੂਰ ਪੈਂਦਾ ਹੈਗਾ। ਕਲੀਅਰ ਹੈ? ਹੁਣ ਕੀ ਹੁੰਦਾ ਹੈਗਾ ਕਿ ਅਸੀਂ ਬਾਜ਼ਾਰ 'ਚ ਜਾਂਦੇ ਹਾਂ ਤਾਂ ਸਾਨੂੰ ਉੱਥੇ ਕਈ ਵਾਰੀ ਗੁੰਮਰਾਹ ਕੁਨ ਪ੍ਰਚਾਰ ਕਰਨ ਵਾਲੇ ਬੰਦੇ ਮਿਲ ਜਾਂਦੇ ਹੈ। ਉਹ ਸਾਨੂੰ ਕਹਿੰਦੇ ਐਂ ਕਰ, ਇਹਦੇ ਤੂੰ ਪਾਲਾ ਫੰਗੀਸਾਈਡ, ਇਹਦੇ 'ਚ 200 ਰੁਪਏ ਦੀ ਆਹ ਦਵਾਈ ਪੈਂਦੀ ਹੈ, 30 ਰੁਪਏ ਦੀ ਇੱਕ ਜਿਹੜੀ ਹੈਗੀ ਹੈ ਤੇਲੇ ਵਾਲੀ ਪਾਲਾ। ਜਦੋਂ ਤੁਸੀਂ 2 ਕਿਲੋ 13045 ਪਾ ਰਹੇ ਹੋ ਅਤੇ ਇਹਦੇ ਵਿੱਚੋਂ ਬਾਜ਼ਾਰੋਂ ਲਿਆ ਕੇ ਆਹ ਸਮਾਨ ਹੋਰ ਪਾਉਣੇ ਸ਼ੁਰੂ ਕਰ ਦਿੰਦੇ ਹੋ, ਤਾਂ ਉਹਦੇ ਨਾਲ ਕਣਕ ਦੀ ਬਰਨਿੰਗ ਹੋਣ ਦਾ ਖਤਰਾ ਰਹਿੰਦਾ ਹੈ। ਤਾਂ ਇਸ ਚੀਜ਼ ਦਾ ਧਿਆਨ ਰੱਖਿਓ, ਜੋ ਇਕੱਲਾ ਕਰਨ ਨੂੰ ਤਰਜੀਹ ਦਿਓਗੇ ਤਾਂ ਜ਼ਿਆਦਾ ਵਧੀਆ ਰਹੇਗਾ। ਜੇਕਰ ਤੁਸੀਂ 100 ਲੀਟਰ 'ਚ 2 ਕਿਲੋ ਪਾ ਕੇ ਸਪਰੇਅ ਕਰ ਰਹੇ ਹੋ ਤਾਂ ਇਹ ਵੀ ਧਿਆਨ ਰੱਖਿਓ ਕਿ ਸਪਰੇਅ ਸਵੇਰ ਦੇ ਟਾਈਮ ਜਾਂ ਸ਼ਾਮ ਦੇ ਟਾਈਮ ਹੀ ਕੀਤਾ ਜਾਵੇ ਤਾਂ ਉਹ ਤੁਹਾਡੇ ਲਈ ਜ਼ਿਆਦਾ ਬੈਟਰ ਹੋਏਗਾ, ਠੀਕ ਹੈ। ਤਾਂ ਮੇਨ ਗੱਲ ਜਿਹੜੀ ਕਿ ਆਪਾਂ ਪ੍ਰਭਾਵ ਦੀ ਗੱਲ ਕਰਦੇ ਸੀਗੇ ਕਿ ਆਪਾਂ ਗਰਮੀ ਦੇ ਪ੍ਰਭਾਵ ਤੋਂ ਬਚਣਾ ਹੈਗਾ, ਤਾਂ ਉਹਦੇ ਲਈ ਜਿਵੇਂ ਤੁਹਾਨੂੰ ਮੈਂ ਮੇਨਲੀ ਇੱਥੇ ਦੱਸ ਰਿਹਾ ਕਿ ਪਹਿਲਾ ਸਪਰੇਅ ਤੁਹਾਡਾ ਹੋ ਗਿਆ ਉਸ ਸਮੇਂ ਜਦੋਂ ਝੰਡਾ ਪੱਤਾ ਨਿਕਲਣਾ ਸ਼ੁਰੂ ਹੁੰਦਾ ਹੈ, ਅਤੇ ਜਦੋਂ ਝੰਡੇ ਪੱਤੇ ਦੇ ਵਿੱਚੋਂ ਕਸੀਰ ਬਾਹਰ ਆਉਣੇ ਸ਼ੁਰੂ ਹੋ ਜਾਂਦੇ ਆ, ਉਦੋਂ ਬੂਟ ਸਟੇਜ ਖਤਮ ਹੋ ਜਾਂਦੀ ਹੈ, ਤਾਂ ਉਹਦੇ ਵਿਚਾਲੇ ਵਿਚਾਲੇ ਤੁਸੀਂ ਕਰ ਸਕਦੇ ਹੋ। ਅਤੇ ਦੂਜਾ ਸਪਰੇਅ ਤੁਸੀਂ ਜਿਹੜਾ ਹੈਗਾ ਜਦੋਂ ਬੂਰ ਪੈਣ ਲੱਗ ਪਿਆ ਉਸ ਸਮੇਂ ਉਹ ਸਟੇਜ ਦੇ ਉੱਪਰ ਕਰ ਸਕਦੇ ਹੋ। ਜਿਹੜੇ ਕਿਸਾਨ ਵੀ ਜਿਹੜਾ ਹੈਗਾ ਖੇਤਾਂ ਦੇ ਵਿੱਚ ਮੈਗਨੀਜ਼ ਦੀ ਘਾਟ ਹੈਗੀ ਹੈ, ਉਹ ਜਿਹੜਾ ਹੈਗਾ ਜਦੋਂ ਝੰਡਾ ਪੱਤਾ ਨਿਕਲਦਾ ਉਸ ਸਮੇਂ ਮੈਗਨੀਜ਼ ਦਾ ਸਪਰੇਅ ਵੀ ਨਾਲ ਪਾ ਸਕਦੇ ਹੈ। ਪਰੰਤੂ ਉੱਥੇ ਤੁਸੀਂ ਇਹ ਧਿਆਨ ਰੱਖਣਾ ਹੈਗਾ ਕਿ ਭਾਈ ਜਿਹੜਾ ਤੁਹਾਡਾ ਖੇਤ ਦੇ ਵਿੱਚ ਫਿਰ 2 ਕਿਲੋ 13-0-45 ਨਹੀਂ ਪਊਗੀ, ਉੱਥੇ ਕਿਲੋ ਹੀ ਪਾਏ, ਜੋ ਜ਼ਿਆਦਾ ਚੀਜ਼ਾਂ ਪਾ ਦਿਓਗੇ ਤਾਂ ਸੜ ਜਾਂਦਾ ਹੈ। ਜਿਹੜੇ ਕਿਸਾਨ ਵੀਰ ਬੋਰੋਨ ਪਾਉਣਾ ਚਾਹੁੰਦੇ ਆ, ਬੋਰੋਨ ਤੁਸੀਂ ਜਿਹੜਾ ਹੈਗਾ 200 ਗ੍ਰਾਮ ਤੱਕ ਕਿੱਲੇ ਦਾ ਕਣਕ ਦੇ ਵਿੱਚ ਪਾ ਸਕਦੇ ਹੋ ਅਤੇ ਪਾਈਆ ਤੱਕ ਵੀ ਪਾ ਸਕਦੇ ਹੋ, ਲੇਕਿਨ 200 ਗ੍ਰਾਮ ਆਪਾਂ ਕਿਸਾਨਾਂ ਨੂੰ ਕਹਾਂਗੇ 200 ਗ੍ਰਾਮ ਤੋਂ ਵੱਧ ਨਾ ਪਾਇਓ ਜੋ 100 ਲੀਟਰ ਪਾਣੀ ਦੇ ਵਿੱਚ, ਤੇ ਕਿੱਲੇ ਦਾ 200 ਗ੍ਰਾਮ ਬਹੁਤ ਹੈ, ਠੀਕ ਹੈ। ਤਾਂ ਇਸ ਚੀਜ਼ ਦਾ ਤੁਸੀਂ ਜਿਹੜਾ ਹੈਗਾ ਧਿਆਨ ਰੱਖਣਾ। ਨਿਸਾਰਾ ਹੋਣ ਤੋਂ ਬਾਅਦ ਦੇ ਵਿੱਚ ਬੋਰਨ ਪਾਉਣ ਦਾ ਕੋਈ ਲਾਭ ਨਹੀਂ ਮਿਲੇਗਾ, ਠੀਕ ਹੈ, ਇਹ ਚੀਜ਼ ਨੋਟ ਕਰਨਾ। ਤੇ ਇੱਕ ਚੀਜ਼ ਹੋਰ ਧਿਆਨ ਰੱਖਣਾ ਕਿ 2024 ਦੇ ਵਿੱਚ ਕਿਉਂਕਿ ਅਰਲੀ ਗਰਮੀ ਪੈ ਸਕਦੀ ਹੈ, ਤਾਂ ਪਿਛਲੇ ਸਾਲ ਦੀਆਂ ਕੋਈ ਵੀਡੀਓ ਦੇਖ ਰਿਹਾ ਹੋਵੇ ਜਿਹਦੇ ਵਿੱਚ ਆਪਾਂ ਗੱਲ ਕੀਤੀ ਹੋਵੇ ਕਿ ਨਿਸਾਰੇ ਸਮੇਂ 3 ਕਿਲੋ 4 ਕਿਲੋ ਯੂਰੀਆ ਦਾ ਸਪਰੇਅ ਕਰ ਦਿਓ, ਤਾਂ ਉਹਦਾ ਸਪਰੇਅ ਆਪਾਂ ਨਹੀਂ ਕਰਾਂਗੇ, ਕਿਉਂਕਿ ਜੇ ਤੁਸੀਂ ਹੁਣ ਇਸ ਸਟੇਜ 'ਤੇ ਸਪਰੇਅ ਕਰਦੇ ਹੋ ਤਾਂ ਉਹਦੇ ਨਾਲ ਤੁਹਾਡਾ ਨਿਸਾਰਾ ਲੇਟ ਹੋ ਜਾਏਗਾ। ਜੇ ਨਿਸਾਰਾ ਲੇਟ ਹੋਏਗਾ, ਅੱਗੇ ਕਣਕ ਗਰਮੀ 'ਚ ਆਊਗੀ, ਤਾਂ ਉਹਦੇ ਨਾਲ ਤੁਹਾਡਾ ਨੁਕਸਾਨ ਹੋ ਸਕਦਾ। ਇਸ ਕਰਕੇ ਪਿਛਲੇ ਸਾਲ ਵਾਲੀ ਵੀਡੀਓ ਇੱਥੇ ਲਾਗੂ ਨਹੀਂ ਹੁੰਦੀ ਤੇ ਇਹ ਧਿਆਨ ਰੱਖਣਾ। ਮੈਂ ਫਿਰ ਤੁਹਾਨੂੰ ਜਿਹੜਾ ਹੈਗਾ ਇਹ 'ਚ ਦੱਸਣਾ ਚਾਹਾਂਗਾ ਕਿ ਮੇਨ ਰੋਲ ਹੁੰਦਾ ਤੁਹਾਡਾ ਪੋਟਾਸ਼ ਦਾ, ਅਤੇ ਪੋਟਾਸ਼ ਜਿਹੜੀ ਹੈਗੀ ਇਸ ਸਮੇਂ ਤੁਸੀਂ ਖੇਤ ਨੂੰ ਦਿਓਗੇ ਤਾਂ ਉਹਦੇ ਰਿਜ਼ਲਟ ਆਉਣਗੇ। ਜਿਹੜੀ ਤੁਸੀਂ 13-0-45 ਕਈ ਕਿਸਾਨ ਵੀਰਾਂ ਦੇ ਕਹਿਣ 'ਤੇ ਪਹਿਲਾਂ ਹੀ ਕਰ ਦਿੱਤੀ, ਤਾਂ ਉਹਦਾ ਤੁਹਾਨੂੰ ਇੰਨਾ ਬੈਨੀਫਿਟ ਨਹੀਂ ਹੋਏਗਾ। ਜੇ ਕਰਨੀ ਹੈ ਤਾਂ ਆਹ ਸਟੇਜ ਜਦੋਂ ਜਿਹੜਾ ਹੈਗਾ ਝੰਡਾ ਪੱਤਾ ਨਿਕਲ ਕੇ ਅਤੇ ਉਹਦੇ ਵਿੱਚੋਂ ਆਹ ਜਿਹੜੇ ਜਿਵੇਂ ਦਿਖਾਇਆ ਸੀ ਕਸੀਰ ਜਿਹਾ ਨਿਕਲਦਾ, ਉਹ ਸਟੇਜ ਤੱਕ ਜਿਹੜੀ ਕੀਤੀ ਹੈ ਉਹ ਗਰਮੀ ਤੋਂ ਬਚਾਉਣ ਵਾਸਤੇ ਉਹ ਜ਼ਿਆਦਾ ਵਧੀਆ। ਇਹਨੂੰ ਅਸੀਂ ਇਹ ਜਿਹੜੀ ਵੀਡੀਓ ਤੁਸੀਂ ਇਹਨੂੰ ਕਹ ਲਓ ਕਿ terminalheat ਦੇ ਉੱਤੇ ਹੈ, ਮੇਨਲੀ ਆਪਾਂ terminalheat ਦੀ ਇਸ ਵੀਡੀਓ 'ਚ ਗੱਲ ਕਰ ਰਹੇ ਹਾਂ ਕਿ ਜੇ terminalheat ਤੋਂ ਅਸੀਂ ਬਚਾਉਣਾ ਹੈਗਾ ਤਾਂ ਅਸੀਂ ਇਹਦੇ ਦੋ ਸਪਰੇਅ ਕਰ ਸਕਦੇ ਹਾਂ। ਤਾਂ ਜਿਹੜੇ ਕਿਸਾਨ ਵੀ ਇੱਕੋ ਸਪਰੇਅ ਕਰਨਾ ਚਾਹੁੰਦੇ ਹੈ ਉਹਨਾਂ ਦੇ ਲਈ ਜ਼ਿਆਦਾ ਬੈਟਰ ਹੋਏਗਾ ਜਿਸ ਸਮੇਂ ਖੇਤ ਦੇ ਵਿੱਚ ਬੂਰ ਪੈਣਾ ਸ਼ੁਰੂ ਹੁੰਦਾ ਹੈ ਉਸ ਸਮੇਂ ਤੁਸੀਂ ਜਿਹੜਾ ਹੈਗਾ 100 ਲੀਟਰ ਪਾਣੀ 'ਚ 1.5 ਤੋਂ 2 ਕਿਲੋਗ੍ਰਾਮ, ਅਤੇ ਜੇਕਰ ਤੁਸੀਂ 200 ਲੀਟਰ ਪਾਣੀ ਪਾਉਂਦੇ ਹੋ ਤਾਂ 3 ਤੋਂ ਲੈ ਕੇ 4 ਕਿਲੋਗ੍ਰਾਮ 13-0-45 ਪਾ ਕੇ ਸਪਰੇਅ ਕਰ ਸਕਦੇ ਹੋ। ਕਈ ਵਾਰੀ ਕਿਸਾਨ ਵੀਰ ਕੀ ਹੁੰਦਾ ਕਿ ਜਿਹੜਾ ਉਹ ਸਪਰੇਅ ਦੇਖੋ ਬੂਰ ਪੈਣ 'ਤੇ ਹੋਣਾ ਜਦੋਂ, ਤਾਂ ਕਿਸਾਨ ਵੀ ਲੇਟ ਕਰ ਦਿੰਦੇ ਆ, ਦੋਧਾ ਪੈਣ ਦੇ ਉੱਤੇ ਸਪਰੇਅ ਕਰਦੇ ਆ, ਤਾਂ ਉਹਦੀ ਸਿਫਾਰਸ਼ ਨਹੀਂ ਹੈਗੀ। ਉਸ ਸਮੇਂ ਜਿਹੜੇ ਹੈਗੇ ਰਿਜ਼ਲਟ ਘੱਟ ਜਾਣਗੇ। ਰਿਜ਼ਲਟ ਉਦੋਂ ਹੀ ਮਿਲੇਗਾ ਜਿਸ ਸਮੇਂ ਬੂਰ ਪੈ ਰਿਹਾ, ਉਸ ਸਮੇਂ ਕੀਤੇ ਹੋਏ ਸਪਰੇਅ ਦੇ ਇਹ ਉੱਪਰ। ਜਦੋਂ ਬੂਰ ਪੈਣ ਤੋਂ ਬਾਅਦ ਦੋਧਾ ਪੈਣਾ ਸ਼ੁਰੂ ਹੋ ਗਿਆ, ਉਸ ਸਮੇਂ ਉਹਦਾ ਜਿਹੜਾ ਹੈਗਾ ਓਨਾ ਰਿਜ਼ਲਟ ਨਹੀਂ ਆਏਗਾ। ਇਸੇ ਤਰੀਕੇ ਨਾਲ ਜਿਹੜਾ ਹੈਗਾ ਜਿਵੇਂ ਆਪਾਂ ਅਕਸਰ ਗੱਲ ਕਰਦੇ ਹੁੰਦੇ ਕਿ 13-0-45 ਦਾ ਬੈਟਰ ਜਿਹੜਾ ਰਿਜ਼ਲਟ ਲੈਣਾ ਹੈ ਕਿ ਇਹ ਜੂਸ ਭਰਨ ਨੂੰ ਜਿਹੜਾ ਹੈਗਾ ਪ੍ਰਮੋਟ ਕਰਦੀ ਹੈ। ਤਾਂ ਜਿਸ ਸਮੇਂ ਤੁਸੀਂ, ਕਿਉਂਕਿ ਹੁੰਦਾ ਕਿ ਕਿਸਾਨ ਵੀ ਲੇਟ ਕਰ ਦਿੰਦੇ ਹੈ, ਜੋ ਜੂਸ ਭਰ ਗਿਆ ਉਸ ਤੋਂ ਬਾਅਦ ਸਪਰੇਅ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਤਾਂ ਫਿਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਸਿਫਾਰਸ਼ ਹੈਗੀ ਹੈ ਐਂਥੀਸਿਸ ਜਿਸ ਸਮੇਂ ਜਿਹੜਾ ਹੈਗਾ ਇਹ ਬੂਰ ਪੈ ਰਿਹਾ ਹੁੰਦਾ ਉਸ ਸਮੇਂ। ਤਾਂ ਪਹਿਲਾ ਸਪਰੇਅ ਜਿਹੜਾ ਹੈਗਾ ਜਦੋਂ ਗੋਬ ਦੇ ਜਿਹੜਾ ਚਿੱਟਾ ਜਿਹੜੀ ਪੱਤੇ 'ਚ ਲਪੇਟਿਆ ਹੁੰਦਾ ਉਹਦਾ ਨਿਕਲਣ 'ਤੇ ਕਰ ਸਕਦੇ ਹੋ, ਜਿਹਦੇ ਨਾਲ ਕਿ ਤੁਹਾਡਾ ਗਰਮੀ ਤੋਂ ਬਚਾਅ ਹੋ ਸਕਦਾ ਹੈ। ਜੇ ਇੱਕੋ ਸਪਰੇਅ ਕਰਨੀ ਚਾਹੁੰਦੇ ਹੋ ਤਾਂ ਉਹ ਤੁਸੀਂ ਉਦੋਂ ਕਰੋਗੇ ਜਦੋਂ ਬੂਰ ਪੈ ਰਿਹਾ ਹੋਏਗਾ। ਠੀਕ ਹੈ, ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।